ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅਗਰ ਗੱਲ ਕੀਤੀ ਜਾਵੇ ਆਪਣੀ ਮਾਂ ਬੋਲੀ ਪੰਜਾਬੀ ਦੀ ਤਾਂ ਕਿਤੇ ਨਾ ਕਿਤੇ ਸਾਡੀ ਜਵਾਨ ਪੀੜ੍ਹੀ ਤੋਂ ਉਹ ਮਾਂ ਬੋਲੀ ਅੱਜ ਵਿਸਰਦੀ ਜਾ ਰਹੀ ਹੈ। ਅੱਜ ਅਸੀਂ ਵੈਸਟਰਨ ਕਲਚਰ ਦੇ ਦਬਾਅ ਵਿੱਚ ਇੰਨੇ ਕੀ ਆ ਗਏ ਹਾਂ ਕਿ ਅਸੀਂ ਹਿੰਦੀ, ਅੰਗਰੇਜ਼ੀ ਬੋਲਣਾ ਬਹੁਤ ਪਸੰਦ ਕਰਦੇ ਹਾਂ ਤੇ ਪੰਜਾਬੀ ਆਪਣੀ ਮਾਂ ਬੋਲੀ ਬੋਲਣ ਲੱਗਿਆਂ ਕਿਤੇ ਨਾ ਕਿਤੇ ਕਤਰਾਉਂਦੇ ਹਾਂ। ਤੇ ਇਹਦੇ ਵਿੱਚ ਸਭ ਤੋਂ ਵੱਡਾ ਹੱਥ ਉਹਨਾਂ ਐਜੂਕੇਸ਼ਨ ਅਦਾਰਿਆਂ ਦਾ ਹੈ ਜਿਨ੍ਹਾਂ ਨੇ ਪਹਿਲੀ ਜਮਾਤ ਤੋਂ ਹੀ ਪੰਜਾਬੀ ਲਾਜ਼ਮੀ ਨਹੀਂ ਕੀਤੀ ਹੈ। ਪੰਜਾਬ ਦੇ ਵਿੱਚ ਪਤਾ ਨਹੀਂ ਅਜਿਹੇ ਕਿੰਨੇ ਹੀ ਸਕੂਲ ਨੇ ਜਿਨ੍ਹਾਂ ਦੇ ਵਿੱਚ ਛੋਟੇ ਬੱਚਿਆਂ ਨੂੰ ਸਿਰਫ ਅੰਗਰੇਜ਼ੀ ਤੇ ਹਿੰਦੀ ਦੀ ਸ਼ੁਰੂਆਤ ਕਰਵਾਈ ਜਾਂਦੀ ਹੈ ਅਤੇ ਕਈ ਸਕੂਲ ਤਾਂ ਅਜਿਹੇ ਨੇ ਜਿੱਥੇ ਸਿਰਫ ਅੰਗਰੇਜ਼ੀ ਦੀ ਸ਼ੁਰੂਆਤ ਹੁੰਦੀ ਹੈ, ਪੰਜਾਬੀ ਤੇ ਹਿੰਦੀ ਦਾ ਨਾਮੋ ਨਿਸ਼ਾਨ ਨਹੀਂ ਹੁੰਦਾ। ਜਿਸ ਦੇ ਚੱਲਦਿਆਂ ਸਾਡੀਆਂ ਨਵੀਆਂ ਪੀੜ੍ਹੀਆਂ, ਨਵੀਆਂ ਪਨੀਰੀਆਂ ਜਿਉਂ-ਜਿਉਂ ਵੱਧਦੀਆਂ ਫੁੱਲਦੀਆਂ ਨੇ, ਉਹ ਪੰਜਾਬੀ ਤੋਂ ਟੁੱਟਦੀਆਂ ਜਾਂਦੀਆਂ ਨੇ, ਵਿਸਰਦੀਆਂ ਜਾਂਦੀਆਂ ਨੇ। ਤੇ ਇਹ ਹਾਲ ਸਿਰਫ ਭਾਰਤ ਵਿੱਚ ਤੇ ਪੰਜਾਬ ਦਾ ਹੀ ਨਹੀਂ, ਪਾਕਿਸਤਾਨ ਦਾ ਵੀ ਹੈ। ਇੱਕ ਨੌਜਵਾਨ ਬੜੇ ਹੀ ਵਧੀਆ ਲਫ਼ਜ਼ਾਂ ਦੇ ਵਿੱਚ ਆਪਣੀਆਂ ਭਾਵਨਾਵਾਂ ਬਿਆਨ ਕਰ ਰਿਹਾ ਹੈ। ਇੱਕ ਪਿੰਡ ਦੀ ਕੁੜੀ ਪੜ੍ਹ ਲਿਖ ਕੇ ਆਪਣੀ ਪਛਾਣ ਭੁੱਲ ਗਈ।
ਕੁੜੀ ਪੜ੍ਹ ਲਿਖ ਕੇ ਤੇ ਆਪਣੀ ਪਛਾਣ ਭੁੱਲ ਗਈ, ਬੋਲੇ ਉਰਦੂ ਤੇ ਨਾਲੇ ਅੰਗਰੇਜ਼ੀ, ਪੰਜਾਬੀ ਦੀ ਜ਼ੁਬਾਨ ਭੁੱਲ ਗਈ। ਇੱਕ ਪਿੰਡ ਦੀ ਕੁੜੀ ਪੜ੍ਹ ਲਿਖ ਕੇ ਆਪਣੀ ਪਛਾਣ ਭੁੱਲ ਗਈ। ਪੰਜਵੀਂ ਚ ਪੜ੍ਹਦੀ ਸੀ, ਸ਼ਹਿਰੋਂ ਜਦੋਂ ਆਈ ਸੀ, ਪਿੰਡ ਵਿੱਚ ਰਹਿੰਦੀ ਸੀ ਉਹ ਮੇਰੀ ਹਮਸਾਈ ਸੀ।
ਓਏ ਹੋਏ।
ਪੰਜਵੀਂ ਚ ਪੜ੍ਹਦੀ ਸੀ, ਸ਼ਹਿਰੋਂ ਜਦੋਂ ਆਈ ਸੀ, ਪਿੰਡ ਵਿੱਚ ਰਹਿੰਦੀ ਸੀ ਉਹ ਮੇਰੀ ਹਮਸਾਈ ਸੀ। ਓਏ ਉਹਨੂੰ ਹੈਲੋ ਹੈਲੋ ਕਰਕੇ ਬੁਲਾਵੇ, ਉਹਨੂੰ ਹੈਲੋ ਹੈਲੋ ਕਰਕੇ ਬੁਲਾਵੇ, ਉਹ ਸਾਡੀ ਉਹ ਸਿਹਾਨ ਭੁੱਲ ਗਈ।
ਸਾਰੇ ਸਾਰਿਆਂ ਨੂੰ ਮਾਰ, ਸਾਰਿਆਂ ਨੂੰ ਮਾਰ, ਕੈਮਰਾ ਮਾਰ।
ਇੱਕ ਪਿੰਡ ਦੀ ਕੁੜੀ ਪੜ੍ਹ ਲਿਖ ਕੇ ਤੇ ਆਪਣੀ ਪਛਾਣ ਭੁੱਲ ਗਈ। ਸਾਡੇ ਜੇ ਪੇਂਡੂਆਂ ਤੋਂ ਨੱਕ ਨੂੰ ਚੜਾਵੇ ਪਈ, ਪੀਵੇ ਅੱਜ ਜੂਸ ਤੇ ਵਲੈਤੀ ਖਾਣੇ ਖਾਵੇ ਪਈ। ਸਾਡੇ ਜੇ ਪੇਂਡੂਆਂ ਤੋਂ ਨੱਕ ਨੂੰ ਚੜਾਵੇ ਪਈ, ਪੀਵੇ ਅੱਜ ਜੂਸ ਤੇ ਵਲੈਤੀ ਖਾਣੇ ਖਾਵੇ ਪਈ। ਉਹ ਜਿੱਥੋਂ ਖਾਂਦੀ ਸੀ ਲੈ ਕੇ ਮਰੂੰਡਾ, ਉਹ ਜਿੱਥੋਂ ਖਾਂਦੀ ਸੀ ਲੈ ਕੇ ਮਰੂੰਡਾ, ਉਹ ਬਾਬੇ ਦੀ ਦੁਕਾਨ ਭੁੱਲ ਗਈ। ਦੀ ਕੁੜੀ ਪੜ੍ਹ ਲਿਖ ਕੇ ਤੇ ਆਪਣੀ ਪਛਾਣ ਭੁੱਲ ਗਈ, ਬੋਲੇ ਉਰਦੂ ਤੇ ਨਾਲੇ ਅੰਗਰੇਜ਼ੀ, ਪੰਜਾਬੀ ਦੀ ਜ਼ੁਬਾਨ ਭੁੱਲ ਗਈ। ਉਹ ਵੀ ਨਾ ਜਾਣ ਸੀ, ਮੈਂ ਵੀ ਉਦੋਂ ਬਾਲ ਸਾਂ, ਪਿੰਡ ਦੇ ਸਕੂਲੇ ਮੈਂ ਤੇ ਜਾਂਦਾ ਉਹਦੇ ਨਾਲ ਸਾਂ।
ਉਹ ਵੀ ਨਾ ਜਾਣ ਸੀ, ਮੈਂ ਵੀ ਉਦੋਂ ਬਾਲ ਸਾਂ, ਪਿੰਡ ਦੇ ਸਕੂਲੇ ਮੈਂ ਤੇ ਜਾਂਦਾ ਉਹਦੇ ਨਾਲ ਸਾਂ। ਉਹ ਜਿਹੜੇ ਟਾਂਗੇ ਤੇ ਜਾਂਦੀ ਸੀ ਬਹਿ ਕੇ, ਉਹ ਜਿਹੜੇ ਟਾਂਗੇ ਤੇ ਜਾਂਦੀ ਸੀ ਬਹਿ ਕੇ, ਉਹ ਮੰਨਾ ਕੋਚਵਾਨ ਭੁੱਲ ਗਈ। ਇੱਕ ਪਿੰਡ ਦੀ ਕੁੜੀ ਪੜ੍ਹ ਲਿਖ ਕੇ ਤੇ ਆਪਣੀ ਪਛਾਣ ਭੁੱਲ ਗਈ। ਸ਼ਹਿਰ ਵਿੱਚ ਰਹਿ ਕੇ ਭੁੱਲੀ ਪੈਲੀਆਂ ਦੇ ਬੰਨੇ ਨੀ, ਰੋਟੀਆਂ ਮਕਈ ਦੀਆਂ ਸਾਗ ਲੱਸੀ ਗੰਨੇ ਨੀ। ਸ਼ਹਿਰ ਵਿੱਚ ਰਹਿ ਕੇ ਭੁੱਲੀ ਪੈਲੀਆਂ ਦੇ ਬੰਨੇ ਨੀ, ਰੋਟੀਆਂ ਮਕਈ ਦੀਆਂ ਸਾਗ ਲੱਸੀ ਗੰਨੇ ਨੀ। ਉਹ ਦੇਸੀ ਘਿਓ ਗੁੜ ਚੌਲਾਂ ਦੀਆਂ ਪਿੰਨੀਆਂ, ਉਹ ਦੇਸੀ ਘਿਓ ਗੁੜ ਚੌਲਾਂ ਦੀਆਂ ਪਿੰਨੀਆਂ, ਉਹ ਸਭ ਕੁਝ ਖਾਣ ਭੁੱਲ ਗਏ। ਇੱਕ ਪਿੰਡ ਦੀ ਕੁੜੀ ਪੜ੍ਹ ਲਿਖ ਕੇ ਤੇ ਆਪਣੀ ਪਛਾਣ ਭੁੱਲ ਗਈ। ਬੋਲੇ ਉਰਦੂ ਤੇ ਨਾਲੇ ਅੰਗਰੇਜ਼ੀ, ਪੰਜਾਬੀ ਦੀ ਜ਼ੁਬਾਨ ਭੁੱਲ ਗਈ।
ਪੰਜਾਬੀ ਦੀ ਪਛਾਣ ਭੁੱਲ ਗਈ। ਜੀ ਹਾਂ, ਇਹ ਸ਼ਬਦ ਕਿਤੇ ਨਾ ਕਿਤੇ ਬਹੁਤ ਸੱਚ ਬੋਲਦੇ ਨੇ, ਕਿਉਂਕਿ ਅਸੀਂ ਅੱਜ ਵੈਸਟਰਨ ਕਲਚਰ ਦੇ ਦਬਾਅ ਵਿੱਚ ਆ ਕੇ ਆਪਣੀ ਪਛਾਣ ਆਪ ਹੀ ਭੁੱਲ ਬੈਠੇ ਹਾਂ। ਅਸੀਂ ਆਪਣੇ ਸਿਧਾਂਤਾਂ ਨੂੰ ਭੁੱਲ ਬੈਠੇ ਹਾਂ, ਆਪਣੇ ਪ੍ਰਿੰਸੀਪਲਸ ਨੂੰ ਭੁੱਲ ਬੈਠੇ ਹਾਂ। ਅਸੀਂ ਲੋਕ ਦਿਖਾਵੇ ਵਿੱਚ ਆ ਕੇ ਆਪਣਾ ਅਮੀਰ ਵਿਰਸਾ ਭੁੱਲ ਬੈਠੇ ਹਾਂ, ਜਿਸ ਦੇ ਨਾਲ ਸਾਨੂੰ ਜੁੜਨਾ ਬਹੁਤ ਜ਼ਰੂਰੀ ਹੈ, ਆਪਣੀਆਂ ਨਵੀਆਂ ਪੀੜ੍ਹੀਆਂ ਨੂੰ ਜੋੜਨਾ ਬਹੁਤ ਜ਼ਰੂਰੀ ਹੈ। ਤੇ ਉਮੀਦ ਇਹੀ ਕਰਦਾ ਕਿ ਸਾਰੀ ਦੀ ਸਾਰੀ ਸਿੱਖ ਸੰਗਤ, ਸਾਰੀ ਆਵਾਮ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖੇਗੀ ਕਿ ਸਾਡੀ ਨਵੀਂ ਪਨੀਰੀ, ਸਾਡੀ ਨਵੀਂ ਪੀੜ੍ਹੀ ਆਪਣੀਆਂ ਜੜ੍ਹਾਂ ਤੋਂ ਨਾ ਟੁੱਟੇ, ਆਪਣੇ ਮੂਲ ਤੋਂ ਵੱਖ ਨਾ ਹੋਵੇ ਤੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਸਦਾ ਆਪਣੇ ਦਿਲ ਵਿੱਚ ਵਸਾ ਕੇ ਰੱਖੇ। ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।